ਹਾਂਜੀ ਮਿੱਤਰੋ, ਤੁਹਾਡਾ ਸਵਾਗਤ ਹੈ ਆਪਣੇ YouTube ਦੇ ਚੈਨਲ Kabaddi 5911 ਦੇ ਉੱਪਰ। ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤਾਂ ਦੋਸਤੋ, ਕਬੱਡੀ ਜਗਤ ਦੇ ਲਈ ਇੱਕ ਬਹੁਤ ਹੀ ਮੰਦਭਾਗੀ ਖਬਰ ਹੈ ਕਿ ਦੋਸਤੋ, ਦਰਸ਼ਨ ਦਿੜਬੇ ਵਾਲਾ, ਜੋ ਕਿ ਆਪਣੇ ਟਾਈਮ ਦਾ ਪੂਰਾ ਤਗੜਾ ਪਲੇਅਰ ਰਿਹਾ ਦੋਸਤੋ, ਜੋ ਪੁਰਾਣੇ ਸਮੇਂ ਦੇ ਵਿੱਚ ਕਬੱਡੀ ਦੇਖਦੇ ਰਹੇ ਨੇ ਉਹਨਾਂ ਨੂੰ ਤਾਂ ਪਤਾ ਹੋਣਾ ਬਾਈ ਦੇ ਬਾਰੇ, ਤੇ ਅੱਜ ਕੱਲ੍ਹ ਨਹੀਂ ਖੇਡ ਰਿਹਾ ਸੀ ਤੇ ਬਾਈ ਦਾ ਰਾਤ ਐਕਸੀਡੈਂਟ ਹੋ ਗਿਆ ਤੇ ਉਹਦੀਆਂ ਦੋਨੇ ਲੱਤਾਂ ਦਾ ਆਪਰੇਸ਼ਨ ਹੋਇਆ। ਤੇ ਦੋਸਤੋ, ਵਾਹਿਗੁਰੂ ਅੱਗੇ ਹੀ ਅਰਦਾਸ ਕਰਨਾ ਕਿ ਬਾਈ ਜਲਦੀ ਤੋਂ ਜਲਦੀ ਠੀਕ ਹੋਵੇ। ਤਾਂ ਦੋਸਤੋ, ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਤਾਂ ਦੋਸਤੋ, ਧੰਨਵਾਦ ਤੁਹਾਡਾ ਤੇ ਫਿਰ ਮਿਲਾਂਗੇ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।